ਸੋ ਪੰਜਾਬ ਦੇ ਵਿੱਚ ਸਕੂਲੀ ਬੱਚਿਆਂ ਨੂੰ ਲੈ ਕੇ ਜਿਹੜੀ ਜਾ ਰਹੀ ਹੈ ਅਬੋਹਰ ਦੇ ਵਿੱਚ ਇੱਕ E- rickshaw ਅਚਾਨਕ ਸੜਕ ਤੇ ਪਲਟ ਗਿਆ। ਇਸ ਘਟਨਾ ਦੇ ਵਿੱਚ 7 ਸਕੂਲ ਦੇ ਬੱਚੇ ਜ਼ਖਮੀ ਹੋ ਗਏ। ਘਟਨਾ ਦੀ ਸੂਚਨਾ ਮਿਲਦੇ ਹੀ ਸਕੂਲ ਪ੍ਰਬੰਧਕ ਅਤੇ ਬੱਚਿਆਂ ਦੇ ਪਰਿਵਾਰਕ ਮੈਂਬਰ ਮੌਕੇ ਤੇ ਪਹੁੰਚੇ। ਸਾਰੇ ਜ਼ਖਮੀ ਬੱਚਿਆਂ ਨੂੰ ਇਲਾਜ ਲਈ ਜਿਹੜਾ ਸਰਕਾਰੀ ਹਸਪਤਾਲ ਦਾਖਲ ਕਰਵਾਇਆ ਗਿਆ। ਜਾਣਕਾਰੀ ਮੁਤਾਬਿਕ E- rickshaw ਚਾਲਕ ਹੈ ਲਖਵਿੰਦਰ ਸਿੰਘ, ਵਾਸੀ ਪੰਚਪੀਰ ਮੁਹੱਲਾ, ਆਪਣੇ E- rickshaw ਦੇ ਵਿੱਚ ਦਰਜਨ ਦੇ ਕਰੀਬ ਬੱਚਿਆਂ ਨੂੰ ਲੈ ਕੇ ਸਕੂਲ ਜਾ ਰਿਹਾ ਸੀ। ਜਦੋਂ ਉਹ ਸੀਤੋ ਰੋਡ ਤੇ ਪਹੁੰਚਿਆ, ਅਚਾਨਕ ਉਸਦੇ E- rickshaw ਦਾ ਜਿਹੜਾ ਐਕਸਲ ਟੁੱਟ ਗਿਆ, ਜਿਸ ਨਾਲ ਰਿਕਸ਼ਾ ਪਲਟ ਗਿਆ। ਇਸ ਹਾਦਸੇ ਵਿੱਚ 7 ਬੱਚੇ ਜ਼ਖਮੀ ਹੋਏ ਨੇ ਅਤੇ ਜ਼ਖਮੀਆਂ ਦੇ ਜਿਹੜੇ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ ਕਿ ਉਹਨਾਂ ਦੇ ਬੱਚੇ ਇਸ ਹਾਦਸੇ ਦਾ ਸ਼ਿਕਾਰ ਹੋਏ ਨੇ। ਸੋ ਸੂਚਨਾ ਮਿਲਦੇ ਹੀ ਸਕੂਲ ਦੇ ਡਾਇਰੈਕਟਰ ਅਤੇ ਬੱਚਿਆਂ ਦੇ ਮਾਪੇ ਆ ਮੌਕੇ ਤੇ ਪਹੁੰਚੇ। ਬੱਚਿਆਂ ਨੂੰ ਹਸਪਤਾਲ ਦੇ ਵਿੱਚ ਐਡਮਿਟ ਕਰਵਾਇਆ ਗਿਆ। ਬੱਚਿਆਂ ਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਰਿਕਸ਼ਾ ਚਾਲਕ ਨੇ ਆ ਜਿਹੜਾ ਆਪਣੇ E- rickshaw ਦੇ ਵਿੱਚ ਹੋਰ ਬੱਚੇ ਆ ਜਿਹੜੇ ਬੈਠਣ ਲਈ ਵੱਖ-ਵੱਖ ਸੀਟਾਂ ਲਗਾ ਦਿੱਤੀਆਂ ਨੇ, ਸੋ ਜਿਸ ਕਾਰਨ E- rickshaw ਪਲਟ ਗਿਆ। ਉਹਨਾਂ E- rickshaw ਚਾਲਕ ਖਿਲਾਫ ਕਾਰਵਾਈ ਦੀ ਜਿਹੜੀ ਮੰਗ ਕੀਤੀ ਹੈ। ਅਪਡੇਟ ਲੈ ਕੇ ਰੂਬਰੂ ਹੋਵਾਂਗੇ, ਜੁੜੇ ਰਹੋ Ludhiana Live ਨਾਲ। ਸੋ ਪੰਜਾਬ ਦੇ ਵਿੱਚ ਸਕੂਲੀ ਬੱਚਿਆਂ ਨੂੰ ਲੈ ਕੇ ਜਿਹੜੀ ਜਾ ਰਹੀ ਹੈ ਅਬੋਹਰ ਦੇ ਵਿੱਚ ਇੱਕ E- rickshaw ਅਚਾਨਕ ਸੜਕ ਤੇ ਪਲਟ ਗਿਆ। ਇਸ ਘਟਨਾ ਦੇ ਵਿੱਚ 7 ਸਕੂਲ ਦੇ ਬੱਚੇ ਜ਼ਖਮੀ ਹੋ ਗਏ। ਘਟਨਾ ਦੀ ਸੂਚਨਾ ਮਿਲਦੇ ਹੀ ਸਕੂਲ ਪ੍ਰਬੰਧਕ ਅਤੇ ਬੱਚਿਆਂ ਦੇ ਪਰਿਵਾਰਕ ਮੈਂਬਰ ਮੌਕੇ ਤੇ ਪਹੁੰਚੇ। ਸਾਰੇ ਜ਼ਖਮੀ ਬੱਚਿਆਂ ਨੂੰ ਇਲਾਜ ਲਈ ਜਿਹੜਾ ਸਰਕਾਰੀ ਹਸਪਤਾਲ ਦਾਖਲ ਕਰਵਾਇਆ ਗਿਆ। ਜਾਣਕਾਰੀ ਮੁਤਾਬਿਕ E- rickshaw ਚਾਲਕ ਹੈ ਲਖਵਿੰਦਰ ਸਿੰਘ, ਵਾਸੀ ਪੰਚਪੀਰ ਮੁਹੱਲਾ, ਆਪਣੇ E- rickshaw ਦੇ ਵਿੱਚ ਦਰਜਨ ਦੇ ਕਰੀਬ ਬੱਚਿਆਂ ਨੂੰ ਲੈ ਕੇ ਸਕੂਲ ਜਾ ਰਿਹਾ ਸੀ। ਜਦੋਂ ਉਹ ਸੀਤੋ ਰੋਡ ਤੇ ਪਹੁੰਚਿਆ, ਅਚਾਨਕ ਉਸਦੇ E- rickshaw ਦਾ ਜਿਹੜਾ ਐਕਸਲ ਟੁੱਟ ਗਿਆ, ਜਿਸ ਨਾਲ ਰਿਕਸ਼ਾ ਪਲਟ ਗਿਆ। ਇਸ ਹਾਦਸੇ ਵਿੱਚ 7 ਬੱਚੇ ਜ਼ਖਮੀ ਹੋਏ ਨੇ ਅਤੇ ਜ਼ਖਮੀਆਂ ਦੇ ਜਿਹੜੇ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ ਕਿ ਉਹਨਾਂ ਦੇ ਬੱਚੇ ਇਸ ਹਾਦਸੇ ਦਾ ਸ਼ਿਕਾਰ ਹੋਏ ਨੇ। ਸੋ ਸੂਚਨਾ ਮਿਲਦੇ ਹੀ ਸਕੂਲ ਦੇ ਡਾਇਰੈਕਟਰ ਅਤੇ ਬੱਚਿਆਂ ਦੇ ਮਾਪੇ ਆ ਮੌਕੇ ਤੇ ਪਹੁੰਚੇ। ਬੱਚਿਆਂ ਨੂੰ ਹਸਪਤਾਲ ਦੇ ਵਿੱਚ ਐਡਮਿਟ ਕਰਵਾਇਆ ਗਿਆ। ਬੱਚਿਆਂ ਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਰਿਕਸ਼ਾ ਚਾਲਕ ਨੇ ਆ ਜਿਹੜਾ ਆਪਣੇ E- rickshaw ਦੇ ਵਿੱਚ ਹੋਰ ਬੱਚੇ ਆ ਜਿਹੜੇ ਬੈਠਣ ਲਈ ਵੱਖ-ਵੱਖ ਸੀਟਾਂ ਲਗਾ ਦਿੱਤੀਆਂ ਨੇ, ਸੋ ਜਿਸ ਕਾਰਨ E- rickshaw ਪਲਟ ਗਿਆ। ਉਹਨਾਂ E- rickshaw ਚਾਲਕ ਖਿਲਾਫ ਕਾਰਵਾਈ ਦੀ ਜਿਹੜੀ ਮੰਗ ਕੀਤੀ ਹੈ। ਅਪਡੇਟ ਲੈ ਕੇ ਰੂਬਰੂ ਹੋਵਾਂਗੇ, ਜੁੜੇ ਰਹੋ Ludhiana Live ਨਾਲ।